ਪੰਜਾਬ ਦੀ ਖੇਤੀ ਪੂਰੀ ਤਰ੍ਹਾਂ ਵਿਕਸਿਤ ਹੋ ਚੁੱਕੀ ਏ। ਪੰਜਾਬ ਦੇ ਕਿਸਾਨ ਖੇਤੀ ਨੂੰ ਬਹੁਤ ਹੀ ਮਿਹਨਤ ਅਤੇ ਲਗਨ ਨਾਲ ਕਰਦੇ ਹਨ। ਉਹ ਨਵੀਆਂ ਤਕਨੀਕਾਂ ਦੀ ਵਰਤੋਂ ਕਰਕੇ ਖੇਤੀਬਾੜੀ ਵਿੱਚ ਵਧੇਰੇ ਮੁਨਾਫ਼ਾ ਲੈਂਦੇ ਹਨ। ਭਾਰਤ ਸਰਕਾਰ ਦਾ ਅਦਾਰਾ ਆਈ ਸੀ ਏ ਆਰ ਕਿਸਾਨਾਂ ਨੂੰ ਖੇਤੀਬਾੜੀ ਦੀਆਂ ਆਧੁਨਿਕ ਤਕਨੀਕਾਂ ਬਾਰੇ ਪੂਰੀ ਜਾਣਕਾਰੀ ਦਿੰਦਾ ਹੈ। ਕਿਸਾਨ ਇਸ ਸੰਸਥਾ ਵੱਲੋਂ ਦਿੱਤੀ ਖੇਤੀ ਜਾਣਕਾਰੀ ਦਾ ਪੂਰਾ ਲਾਹਾ ਲੈ ਰਹੇ ਹਨ। ਇਸ ਤਰ੍ਹਾਂ ਕਿਸਾਨ ਆਪਣੀਆਂ ਫਸਲਾਂ ਦਾ ਵਧੇਰੇ ਝਾੜ ਲੈਂਦੇ ਹਨ ਅਤੇ ਜ਼ਿਆਦਾ ਆਮਦਨ ਪ੍ਰਾਪਤ ਕਰਦੇ ਹਨ।
ਮੈਂ ਗੁਰਿੰਦਰਪਾਲ ਸਿੰਘ, ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ। ਮੇਰੇ ਕੋਲ ਅਠਾਈ ਏਕੜ ਪੈਲੀ ਆ, ਜਿਹਦੇ ਵਿੱਚ ਮੈਂ ਜ਼ਿਆਦਾਤਰ ਕਣਕ ਝੋਨੇ ਦੀ ਖੇਤੀ ਕਰਦਾ। ਤਾਂ ਝੋਨੇ ਦੇ ਵਿੱਚ ਮੇਰੇ ਕੋਲੇ ਬਾਸਮਤੀ ਵੀ ਹੁੰਦੀ ਆ ਅਤੇ ਮੋਟਾ ਝੋਨਾ ਵੀ ਹੁੰਦਾ। ਜਿਹੜੀ ਕਣਕ ਦੀ ਗੱਲ ਆ, ਕਣਕ ਮੈਂ ਔਰਗੈਨਿਕ ਵੀ ਕਰਦਾ, ਖਾਦਾਂ ਵਾਲੀ ਵੀ ਕਰਦਾ। ਆਈ ਸੀ ਆਰ ਦਿੱਲੀ ਝੋਨੇ ਦੀ ਕਟਿੰਗ ਤੋਂ ਬਾਅਦ ਵੇਸਟ ਡੀਕੰਪੋਜ਼ਰ ਦੀ ਵਰਤੋਂ ਕਰਦਾ, ਜੋ ਆਪਾਂ ਨੂੰ ਆਈ ਏ ਆਰ ਆਈ ਦਿੱਲੀ ਵਾਲੇ ਫ੍ਰੀ ਵੀ ਦਿੰਦੇ ਨੇ। ਆਪਣੇ ਕੇ ਵੀ ਕੇ ਸੈਂਟਰਾਂ ਦੇ ਵਿੱਚ, ਆਪਣੇ ਬਲਾਕ ਆਫਿਸ ਦੇ ਵਿੱਚ ਵੀ ਇਸ ਵਾਰ ਆਇਆ ਸੀ। ਉਹਦਾ ਕੀ ਆ ਕਿ ਤੁਸੀਂ ਸਪਰੇਅ ਕਰੋ, ਸਪਰੇਅ ਕਰਨ ਤੋਂ ਬਾਅਦ ਕਲਟੀਵੇਸ਼ਨ ਕਰਨੀ ਆ। ਕਲਟੀਵੇਸ਼ਨ ਮੀਨਜ਼ ਮਿੱਟੀ ਦੇ ਵਿੱਚ ਮਿਕਸ ਕਰੋ ਜਿਹੜਾ ਵੇਸਟ ਆ ਝੋਨੇ ਦਾ। ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਤੁਹਾਡੀ ਜ਼ਮੀਨ ਨੂੰ ਐਡੀ ਵਧੀਆ ਖਾਦ ਮਿਲਣੀ ਆ ਕਿ ਤੁਸੀਂ ਭੁੱਲ ਜਾਓਗੇ ਯੂਰੀਆ ਡੀ ਏ ਪੀ ਦਾ ਕੀ ਰੋਲ ਹੁੰਦਾ। ਇਹ ਚੀਜ਼ਾਂ ਵਰਤਣੀਆਂ ਚਾਹੀਦੀਆਂ ਨੇ। ਮੇਰੇ ਖਾਣ ਲਈ ਘਰ ਫਰੂਟ ਵੀ ਲਾਏ ਹੋਏ ਨੇ। ਤਕਰੀਬਨ ਦੋ ਕਨਾਲਾਂ ਦੇ ਵਿੱਚ ਮੇਰਾ ਬਾਗ ਆ, ਇੱਕ ਛੋਟਾ ਬਾਗ, ਜਿਹਤੋਂ ਮੇਰੀਆਂ ਆਪਦੀਆਂ ਲੋੜਾਂ ਪੂਰੀਆਂ ਹੁੰਦੀਆਂ ਨੇ, ਪਲੱਸ ਮੇਰੇ ਯਾਰ ਦੋਸਤ ਨੇ, ਰਿਸ਼ਤੇਦਾਰ ਨੇ, ਮੈਂ ਉਹਨਾਂ ਨੂੰ ਵੀ ਦਿੰਦਾ। ਮੇਰੇ ਕੋਲ ਤਕਰੀਬਨ ਤਕਰੀਬਨ ਦੋ ਕਨਾਲਾਂ ਹੀ ਗੰਨੇ ਦੀਆਂ ਲੱਗੀਆਂ ਹੋਈਆਂ ਨੇ, ਜੋ ਬਿਲਕੁਲ ਔਰਗੈਨਿਕ ਨੇ। ਉਹਦੇ ਵਿੱਚ ਮੈਂ ਕੁਛ ਵੀ ਨਹੀਂ ਪਾਉਂਦਾ। ਈਵਨ ਕਿ ਉਹਦੇ ਵਿੱਚ ਮੈਂ ਜਿਹੜੀ ਸਿਉਂਖ ਦੀ ਆਪਣੇ ਸਿਉਂਖ ਪੈਂਦੀ ਹੁੰਦੀ ਆ, ਉਹਦਾ ਜਿਹੜਾ ਸਮਾਧਾਨ ਆ ਉਹ ਵੀ ਹਿੰਗ ਤੇ ਫਟਕੜੀ ਨਾਲ ਕਰਦਾ। ਨੱਕੇ ਦੇ ਵਿੱਚ ਹਿੰਗ ਤੇ ਫਟਕੜੀ ਰੱਖਦਾ, ਉਹਦੇ ਨਾਲ ਸਿਉਂਖ ਦਾ ਜਿਹੜਾ ਪ੍ਰਬੰਧ ਆ ਕਰਦਾ। ਉਹ ਵੀ ਆਪਣਾ ਗੁੜ ਸ਼ੱਕਰ ਔਰਗੈਨਿਕ ਆ, ਮੈਂ ਘਰੇ ਖਾਣ ਲਈ ਵਰਤਦਾ। ਇਸ ਤੋਂ ਬਾਅਦ ਜਿੰਨੀ ਵੀ ਖੇਤੀ ਆ ਮੇਰੀ ਖੇਤੀ, ਮੈਂ ਮੋਸਟਲੀ ਆਈ ਸੀ ਆਰ ਹੋ ਗਿਆ ਅਤੇ ਕੇ ਵੀ ਕੇ ਹੋ ਗਏ, ਪੀ ਏ ਯੂ ਹੋ ਗਿਆ, ਆਈ I W B R Karnal ਹੋ ਗਿਆ, ਇਹਨਾਂ ਸਾਰਿਆਂ ਦੀਆਂ ਤਕਨੀਕਾਂ ਨਾਲ ਖੇਤੀ ਕਰਦਾ, ਇਹਨਾਂ ਸਾਰਿਆਂ ਦੀ। ਮੈਂ ਗੁਰਿੰਦਰਪਾਲ ਸਿੰਘ, ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ।
ਮੇਰੇ ਕੋਲ ਅਠਾਈ ਏਕੜ ਪੈਲੀ ਆ, ਜਿਹਦੇ ਵਿੱਚ ਮੈਂ ਜ਼ਿਆਦਾਤਰ ਕਣਕ ਝੋਨੇ ਦੀ ਖੇਤੀ ਕਰਦਾ। ਤਾਂ ਝੋਨੇ ਦੇ ਵਿੱਚ ਮੇਰੇ ਕੋਲੇ ਬਾਸਮਤੀ ਵੀ ਹੁੰਦੀ ਆ ਅਤੇ ਮੋਟਾ ਝੋਨਾ ਵੀ ਹੁੰਦਾ। ਜਿਹੜੀ ਕਣਕ ਦੀ ਗੱਲ ਆ, ਕਣਕ ਮੈਂ ਔਰਗੈਨਿਕ ਵੀ ਕਰਦਾ, ਖਾਦਾਂ ਵਾਲੀ ਵੀ ਕਰਦਾ। ਆਈ ਸੀ ਆਰ ਦਿੱਲੀ ਝੋਨੇ ਦੀ ਕਟਿੰਗ ਤੋਂ ਬਾਅਦ ਵੇਸਟ ਡੀਕੰਪੋਜ਼ਰ ਦੀ ਵਰਤੋਂ ਕਰਦਾ, ਜੋ ਆਪਾਂ ਨੂੰ ਆਈ ਏ ਆਰ ਆਈ ਦਿੱਲੀ ਵਾਲੇ ਫ੍ਰੀ ਵੀ ਦਿੰਦੇ ਨੇ। ਆਪਣੇ ਕੇ ਵੀ ਕੇ ਸੈਂਟਰਾਂ ਦੇ ਵਿੱਚ, ਆਪਣੇ ਬਲੋਕ ਆਫਿਸ ਦੇ ਵਿੱਚ ਵੀ ਇਸ ਵਾਰ ਆਇਆ ਸੀ। ਉਹਦਾ ਕੀ ਆ ਕਿ ਤੁਸੀਂ ਸਪਰੇਅ ਕਰੋ, ਸਪਰੇਅ ਕਰਨ ਤੋਂ ਬਾਅਦ ਕਲਟੀਵੇਸ਼ਨ ਕਰਨੀ ਆ। ਕਲਟੀਵੇਸ਼ਨ ਮੀਨਜ਼ ਮਿੱਟੀ ਦੇ ਵਿੱਚ ਮਿਕਸ ਕਰੋ ਜਿਹੜਾ ਵੇਸਟ ਆ ਝੋਨੇ ਦਾ। ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਤੁਹਾਡੀ ਜ਼ਮੀਨ ਨੂੰ ਐਡੀ ਵਧੀਆ ਖਾਦ ਮਿਲਣੀ ਆ ਕਿ ਤੁਸੀਂ ਭੁੱਲ ਜਾਓਗੇ ਯੂਰੀਆ ਡੀ ਏ ਪੀ ਦਾ ਕੀ ਰੋਲ ਹੁੰਦਾ। ਇਹ ਚੀਜ਼ਾਂ ਵਰਤਣੀਆਂ ਚਾਹੀਦੀਆਂ ਨੇ। ਮੇਰੇ ਖਾਣ ਲਈ ਘਰ ਫਰੂਟ ਵੀ ਲਾਏ ਹੋਏ ਨੇ। ਤਕਰੀਬਨ ਦੋ ਕਨਾਲਾਂ ਦੇ ਵਿੱਚ ਮੇਰਾ ਬਾਗ ਆ, ਇੱਕ ਛੋਟਾ ਬਾਗ, ਜਿਹਤੋਂ ਮੇਰੀਆਂ ਆਪਦੀਆਂ ਲੋੜਾਂ ਪੂਰੀਆਂ ਹੁੰਦੀਆਂ ਨੇ, ਪਲੱਸ ਮੇਰੇ ਯਾਰ ਦੋਸਤ ਨੇ, ਰਿਸ਼ਤੇਦਾਰ ਨੇ, ਮੈਂ ਉਹਨਾਂ ਨੂੰ ਵੀ ਦਿੰਦਾ। ਮੇਰੇ ਕੋਲ ਤਕਰੀਬਨ ਤਕਰੀਬਨ ਦੋ ਕਨਾਲਾਂ ਹੀ ਗੰਨੇ ਦੀਆਂ ਲੱਗੀਆਂ ਹੋਈਆਂ ਨੇ, ਜੋ ਬਿਲਕੁਲ ਔਰਗੈਨਿਕ ਨੇ। ਉਹਦੇ ਵਿੱਚ ਮੈਂ ਕੁਛ ਵੀ ਨਹੀਂ ਪਾਉਂਦਾ। ਈਵਨ ਕਿ ਉਹਦੇ ਵਿੱਚ ਮੈਂ ਜਿਹੜੀ ਸਿਉਂਖ ਦੀ ਆਪਣੇ ਸਿਉਂਖ ਪੈਂਦੀ ਹੁੰਦੀ ਆ, ਉਹਦਾ ਜਿਹੜਾ ਸਮਾਧਾਨ ਆ ਉਹ ਵੀ ਹਿੰਗ ਅਤੇ ਫਟਕੜੀ ਨਾਲ ਕਰਦਾ। ਨੱਕੇ ਦੇ ਵਿੱਚ ਹਿੰਗ ਅਤੇ ਫਟਕੜੀ ਰੱਖਦਾ, ਉਹਦੇ ਨਾਲ ਸਿਉਂਖ ਦਾ ਜਿਹੜਾ ਪ੍ਰਬੰਧ ਆ ਕਰਦਾ। ਉਹ ਵੀ ਆਪਣਾ ਗੁੜ ਸ਼ੱਕਰ ਔਰਗੈਨਿਕ ਆ, ਮੈਂ ਘਰੇ ਖਾਣ ਲਈ ਵਰਤਦਾ। ਇਸ ਤੋਂ ਬਾਅਦ ਜਿੰਨੀ ਵੀ ਖੇਤੀ ਆ ਮੇਰੀ ਖੇਤੀ, ਮੈਂ ਮੋਸਟਲੀ ਆਈ ਸੀ ਆਰ ਹੋ ਗਿਆ ਅਤੇ ਕੇ ਵੀ ਕੇ ਹੋ ਗਏ, ਪੀ ਏ ਯੂ ਹੋ ਗਿਆ, I I W B R Karnal ਹੋ ਗਿਆ, ਇਹਨਾਂ ਸਾਰਿਆਂ ਦੀਆਂ ਤਕਨੀਕਾਂ ਨਾਲ ਖੇਤੀ ਕਰਦਾ। ਇਹਨਾਂ ਸਾਰਿਆਂ ਦੀਆਂ ਗਾਈਡਲਾਈਨਸ ਮੈਨੂੰ ਮਿਲਦੀਆਂ ਰਹਿੰਦੀਆਂ ਨੇ ਟਾਈਮ ਟੂ ਟਾਈਮ। ਅਤੇ ਜੋ ਹੈਗਾ ਪਸ਼ੂ ਦਾ ਪਸ਼ੂ ਧਨ ਆ ਗਿਆ, ਉਹਦੇ ਵਿੱਚ ਦੇਸੀ ਗਾਂ ਹੋ ਗਈ, ਮੱਝਾਂ ਹੋ ਗਈਆਂ, ਉਹ ਮੈਂ ਗੜਵਾਸੂ ਦੇ ਜਿਹੜੇ ਗਾਈਡਲਾਈਨ ਨੇ ਉਹਨਾਂ ਦੇ ਅਕੋਰਡਿੰਗ ਰੱਖਦਾ। ਮੇਰੇ ਕੋਲ ਹੈਗੀਆਂ ਨੇ, ਜਿਹਦੇ ਵਿੱਚੋਂ ਮੈਂ ਆਪਣਾ ਘਰ ਦੀ ਵੀ ਪੂਰਤੀ ਕਰਦਾ, ਪਲੱਸ ਬਾਹਰ ਵੀ ਵੇਚਦਾ। ਉਸ ਤੋਂ ਬਾਅਦ ਮੈਂ ਆਪਣਾ ਗੋਬਰ ਗੈਸ ਪਲਾਂਟ ਵੀ ਲਾਇਆ ਹੋਇਆ, ਕਿਉਂਕਿ ਪਸ਼ੂ ਧਨ ਹੈਗਾ ਤਾਂ ਉਹਦੇ ਵਿੱਚ ਗੋਬਰ ਵੀ ਆਪਣੇ ਕੋਲ ਹੁੰਦਾ। ਗੋਬਰ ਨੂੰ ਆਪਾਂ ਰੂੜੀ ਦੇ ਉੱਪਰ ਸਿੱਟਣ ਲਈ, ਰੂੜੀ ਬਣਾ ਕੇ ਰੱਖਣ ਨਾਲੋਂ ਚੰਗਾ ਆਪਾਂ ਉਹਨੂੰ ਗੋਬਰ ਗੈਸ ਪਲਾਂਟ ਦੇ ਵਿੱਚ ਵਰਤਦੇ ਹਾਂ। ਉਹਦੇ ਆਪਾਂ ਨੂੰ ਗੈਸ ਪ੍ਰਾਪਤ ਹੁੰਦੀ ਆ, ਉਹ ਗੈਸ ਨਾਲ ਆਪਾਂ ਘਰੇ ਚੁੱਲ੍ਹੇ ਬਾਲਦੇ ਹਾਂ। ਈਵਨ ਕਿ ਮੈਂ ਤਾਂ ਬਿਜਲੀ ਦੀ ਖਪਤ ਵੀ ਮੇਰੀ ਘੱਟ ਆ। ਬਿਜਲੀ ਦੇ ਵਿੱਚ ਮੈਂ ਆਪਣਾ ਸੋਲਰ ਪਲਾਂਟ ਲਾਇਆ ਹੋਇਆ। ਉਹਦੇ ਨਾਲ ਕੀ ਫਾਇਦਾ ਹੁੰਦਾ? ਉਹਦੇ ਨਾਲ ਤੁਸੀਂ ਕੁਦਰਤੀ ਸੋਮੇ ਬਚਾਉਂਦੇ ਹੋ। ਜਦੋਂ ਤੁਸੀਂ ਬਿਜਲੀ ਘੱਟ ਵਰਤੋਂਗੇ ਤਾਂ ਅੱਗੇ ਵੀ ਜਿਹੜੀ ਬਿਜਲੀ ਦੀ ਖਪਤ ਆ ਘੱਟ ਹੋਊਗੀ। ਆਪਾਂ ਨੂੰ ਆਪਣੇ ਖਾਣ ਲਈ ਕਣਕ, ਦਾਲਾਂ, ਗੁੜ ਸ਼ੱਕਰ ਅਤੇ ਦੁੱਧ, ਇਹ ਚੀਜ਼ਾਂ ਔਰਗੈਨਿਕ ਚਾਹੀਦੀਆਂ ਨੇ।
ਜੋ ਮੈਂ ਕਰਦਾ। ਮੈਂ ਚਾਹੁੰਦਾ ਤੁਸੀਂ ਸਾਰੇ ਇਹੀ ਕੁਛ ਕਰੋ। ਇਹ ਚੀਜ਼ ਕਰਨ ਨਾਲ ਆਪਣਾ ਬਹੁਤ ਫਾਇਦਾ ਹੁੰਦਾ, ਆਪਣੀ ਸਿਹਤ ਠੀਕ ਰਹਿੰਦੀ ਆ, ਆਪਣੇ ਬੱਚਿਆਂ ਦੀ ਸਿਹਤ ਠੀਕ ਰਹਿੰਦੀ ਆ। ਦੇਖੋ, ਜਿਹੜੇ ਆਪਣੇ ਦਾਦੇ ਸੀ, ਉਹਨਾਂ ਦੀ ਉਮਰ ਸੌ ਪਲੱਸ ਹੁੰਦੀ ਸੀ। ਉਸ ਤੋਂ ਜਿਹੜੀ ਅਗਲੀ ਪੀੜ੍ਹੀ ਆ ਗਈ, ਉਹਨਾਂ ਦੀ ਅੱਸੀ ਪਲੱਸ। ਪਰ ਜੇ ਐਵੇਂ ਦਾ ਸ਼ੁੱਧ ਖਾਣ ਨੂੰ ਮਿਲੂਗਾ ਤਾਂ ਆਪਣੀ ਬਿਮਾਰੀਆਂ ਤੋਂ ਬਚਤ ਰਹੂਗੀ, ਜੀਵਨ ਕਾਲ ਆ, ਆਪਣੀ ਉਮਰ ਵੀ ਵਧੂਗੀ। ਉਹਦੇ ਵਿੱਚ ਕੀ ਆਪਾਂ ਵਧੀਆ ਖਾਈਏ, ਆਪਾਂ ਜਿਹੜਾ ਕੁਦਰਤ ਆ, ਕੁਦਰਤ ਦਾ ਵਿਨਾਸ਼ ਨਾ ਕਰੀਏ, ਪਾਣੀ ਗੰਧਲਾ ਹੋਣ ਤੋਂ ਬਚਾਈਏ। ਪਾਣੀ ਆਪਾਂ ਜਿੰਨਾ ਧਰਤੀ ਤੋਂ ਨੀਚੋਂ ਘੱਟ ਕੱਢੀਏ ਉਨਾ ਚੰਗਾ। ਜਿੱਦਾਂ ਕੱਸੀਆਂ ਹੋ ਗਈਆਂ, ਸੂਏ ਹੋ ਗਏ, ਉਹਨਾਂ ਦੀ ਵੱਧ ਤੋਂ ਵੱਧ ਵਰਤੋਂ ਕਰਨੀ ਚਾਹੀਦੀ ਆ।
ਮੈਂ ਹਰਵਿੰਦਰ ਸਿੰਘ ਗੋਲਡੀ ਤੂਰ, ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ। ਗੁਰਿੰਦਰ ਸਿੰਘ ਇੱਕ ਵਧੀਆ ਪਰਿਵਾਰ ਚੋਂ ਮੁੰਡਾ ਨੌਜਵਾਨ ਹੈ ਇਹ, ਜਿਹਦਾ ਸਾਰਾ ਪਰਿਵਾਰ ਸਰਕਾਰੀ ਮੁਲਾਜ਼ਮ ਹੋਣ ਕਰਕੇ ਬੜੀਆ ਪੜ੍ਹਿਆ ਲਿਖਿਆ ਪਰਿਵਾਰ ਚੋਂ ਹੈ। ਅਤੇ ਇੱਕ ਵੱਧ ਖੁਸ਼ੀ ਦੀ ਜਿਹੜੀ ਗੱਲ ਹੈ ਉਹ ਇਹ ਹੈ ਵੀ ਇਹ ਨੌਜਵਾਨ ਨੇ, ਇਹਨੂੰ ਦੇਖਦੇ ਹੋਏ ਜਿਹੜੇ ਸਾਡੇ ਛੋਟੀ ਉਮਰ ਦੇ ਨੌਜਵਾਨ ਨੇ ਉਹ ਖੇਤੀਬਾੜੀ ਤੋਂ ਪ੍ਰੇਰਿਤ ਹੋਏ ਨੇ। ਇਹ ਨੌਜਵਾਨਾਂ ਨੂੰ ਇਕੱਠੇ ਕਰਕੇ ਜਿਵੇਂ ਸਾਡੇ ਮੁਹੱਲਿਆਂ 'ਚ, ਸਾਡੇ ਸੱਥਾਂ 'ਚ ਇਹ ਉਹਨਾਂ ਨੂੰ ਪ੍ਰੇਰਿਤ ਕਰਦਾ ਹੈ, ਉਹਨਾਂ ਨੂੰ ਖੇਤੀਬਾੜੀ ਬਾਰੇ ਦੱਸਦਾ ਹੈ, ਜੋ ਕਿ ਜਿਹੜੇ ਨਵੇਂ ਪੜ੍ਹੇ ਲਿਖੇ ਨੌਜਵਾਨ ਨੇ, ਜਿਹੜੇ ਪੜ੍ਹ ਲਿਖ ਕੇ ਵਿਹਲੇ ਫਿਰਦੇ ਨੇ, ਉਹ ਇਹ ਤੋਂ ਪ੍ਰੇਰਿਤ ਹੋ ਕੇ ਨਵੇਂ ਢੰਗ ਦੀ, ਨਵੀਂ ਤਕਨੀਕ ਦੀ ਖੇਤੀ ਸਿੱਖ ਰਹੇ ਨੇ। ਅਤੇ ਸਾਡੇ ਵਾਸਤੇ ਇਹ ਬਹੁਤ ਇੱਕ ਖੁਸ਼ਕਿਸਮਤੀ ਹੈ ਵੀ ਇਹ ਨੌਜਵਾਨ ਹੈ ਜਿਹੜਾ ਨਵੀਂ ਨਵੀਂ ਤਕਨੀਕਾਂ ਨਾਲ, ਮਾਹਰਾਂ ਨਾਲ ਇਹਦਾ ਇਨ ਟੱਚ ਹੈ ਅਤੇ ਸਾਡੇ ਵਾਸਤੇ ਹੋਰ ਵੀ ਫਖਰ ਦੀ ਗੱਲ ਹੋ ਜਾਂਦੀ ਹੈ। ਇਹਨੂੰ ਇੰਡੀਆ ਪੱਧਰ 'ਤੇ ਇਹਦਾ ਜਿਹੜਾ ਸਨਮਾਨ ਹੋ ਰਹੇ ਨੇ, ਇਹ ਨਵੇਂ ਬੀਜਾਂ ਦੀ ਜਿਹੜਾ ਆਯਾਤ ਕਰ ਰਿਹਾ, ਇਹ ਸਾਡੇ ਲਈ ਇੱਕ ਵਰਦਾਨ ਹੈ, ਸਾਡੇ ਇਲਾਕੇ ਲਈ ਵਰਦਾਨ ਹੈ। ਅਤੇ ਇਹੋ ਜਿਹੇ ਨੌਜਵਾਨ ਜੇ ਇਲਾਕੇ ਵਿੱਚ ਹੋਣ ਤਾਂ ਜਿਹੜੀ ਖੇਤੀ ਹੈ ਸਾਡੀ ਇਹ ਬਹੁਤ ਪ੍ਰਫੁੱਲਤ ਹੋ ਸਕਦੀ ਹੈ। ਸਾਨੂੰ ਇਹਨੇ ਦੱਸਿਆ ਵੀ ਕਿਹੜਾ ਬੀਜ ਕਿਸ ਟਾਈਮ ਬੀਜਣਾ, ਕਿਸ ਬੀਜ 'ਚ ਕਿੰਨਾ ਰੇਹ ਦੀ ਖਪਤ ਹੁੰਦੀ ਹੈ। ਨਹੀਂ ਪਹਿਲਾਂ ਕੀ ਸੀ, ਜਿਵੇਂ ਸਾਡੇ ਪੁਰਖਾਂ ਤੋਂ ਖੇਤੀ ਚੱਲੀ ਆ ਰਹੀ ਹੈ, ਸਾਡਾ ਹੁੰਦਾ ਸੀ ਵੀ ਕੋਈ ਵੀ ਬੀਜ ਬੀਜਤਾ ਉਹ 'ਤੇ ਤਿੰਨ ਕੇ ਕੱਟੇ, ਚਾਰ ਕੱਟੇ ਅਸੀਂ ਰੇਹ ਦੇ ਪਾ ਤੇ ਡਾਇਆ ਪਾਤਾ। ਪਰ ਇਹ ਨੌਜਵਾਨ ਨੇ ਪੜ੍ਹਾਈ ਕਰਕੇ, ਇਹ ਨੌਜਵਾਨ ਨੇ ਪ੍ਰੈਕਟੀਕਲ ਕਰਕੇ ਸਾਨੂੰ ਦੱਸਿਆ ਵੀ ਕਿਵੇਂ ਵੱਧ ਪੈਦਾਵਾਰ ਲੈਣੀ ਹੈ, ਕਿਵੇਂ ਘੱਟ ਅਸੀਂ ਜਿਹੜੀ ਸਾਡੀ ਧਰਤੀ ਹੈ ਉਹ 'ਚ ਰੇਹ ਪਾਉਣਾ। ਸਾਡੇ ਲਈ ਇਹ ਬਹੁਤ ਫਖਰ ਦੀ ਗੱਲ ਹੈ। ਮੇਰੇ ਖੇਤ ਦਾ ਗੁਆਂਢੀ ਹੋਣ ਕਰਕੇ ਮੈਂ ਤਾਂ ਹੋਰ ਵੀ ਲਾਹਾ ਲੈਂਦਾ। ਇਹ ਨਵੇਂ ਬੀਜਾਂ ਦਾ ਆਯਾਤ ਕਰਨ ਦਾ ਬਹੁਤ ਮਾਹਰ ਹੈ। ਇਹ ਪਹਿਲਾਂ ਆਪਦੇ ਖੇਤ ਬੀਜ ਨੂੰ ਬੀਜ ਕੇ ਉਹਦੀ ਪੈਦਾਵਾਰ ਕਰਦਾ। ਜੋ ਇਹਨੂੰ ਪਤਾ ਲੱਗਦਾ ਸੌ ਪਰਸੈਂਟ ਰਿਜ਼ਲਟ ਹੈ ਤਾਂ ਉਹ ਆਮ ਕਿਸਾਨਾਂ ਨੂੰ ਸਾਨੂੰ ਆ ਕੇ ਸਾਨੂੰ ਦੱਸਦਾ। ਮੈਂ ਖੇਤੀਬਾੜੀ ਦੇ ਮਾਹਰ ਨੇ ਜਿੰਨੇ ਜਾਂ ਜਿੰਨੀਆਂ ਵੀ ਖੇਤੀਬਾੜੀ ਯੂਨੀਵਰਸਿਟੀ ਨਾਲ ਸੰਬੰਧਿਤ ਡਾਕਟਰ ਸਾਹਿਬਾਨ ਨੇ, ਉਹ ਮੈਂ ਬੇਨਤੀ ਕਰਦਾ ਵੀ ਇਹੋ ਜਿਹੇ ਨੌਜਵਾਨਾਂ ਨੂੰ ਹੋਰ ਇਹਨਾਂ ਨੂੰ ਹੱਲਾਸ਼ੇਰੀ ਦਿੱਤੀ ਜਾਵੇ ਤਾਂ ਕਿ ਇਹ ਨੌਜਵਾਨ ਜਾ ਕੇ ਇਹਨਾਂ ਨੂੰ ਦੇਖ ਕੇ ਪੜ੍ਹੇ ਲਿਖੇ ਨੌਜਵਾਨ ਖੇਤੀ ਵੱਲ ਪ੍ਰੇਰਿਤ ਹੋ ਰਹੇ ਨੇ। ਬਹੁਤ ਨੌਜਵਾਨ ਇਹੋ ਜਿਹੇ ਨੇ ਜਿਹੜੇ ਪਹਿਲਾਂ ਜੌਬਸ ਦੇ ਵਾਸਤੇ ਟਰਾਈਆਂ ਕਰਦੇ ਸੀਗੇ, ਪਰ ਇਹਨੇ ਪ੍ਰੇਰਨਾ ਦੀ ਸਦਕਾ ਅੱਜ ਉਹ ਜਦ ਖੇਤੀ ਕਰਦੇ ਦੇਖਦੇ ਹਾਂ ਤਾਂ ਉਹ 'ਤੇ ਕਿਤੇ ਸਾਨੂੰ ਫਖਰ ਵੀ ਮਹਿਸੂਸ ਹੁੰਦਾ ਅਤੇ ਕਿਤੇ ਸਾਡੇ ਗੁਰਿੰਦਰਪਾਲ ਜੈਲਦਾਰ ਦੀ ਜਿਹੜੀ ਮਿਹਨਤ ਹੈ ਉਹ ਵੀ ਨਜ਼ਰ ਆਉਂਦੀ ਹੈ। ਇੱਕ ਵਧੀਆ ਪਰਿਵਾਰ 'ਚੋਂ ਕੱਲ੍ਹ ਕੋਈ ਵੀ ਬਿਜ਼ਨਸ ਕਰ ਸਕਦਾ ਸੀ, ਇਹ ਕੋਈ ਵੀ ਜੌਬ ਕਰ ਸਕਦਾ ਸੀ ਪੜ੍ਹਿਆ ਲਿਖਿਆ, ਪਰ ਇਹਨੇ ਖੇਤੀਬਾੜੀ ਨੂੰ ਚੁਣਿਆ ਅਤੇ ਇੱਕ ਲਾਹੇਵੰਦ ਧੰਦਾ ਜਿਹੜਾ ਉਹਨੂੰ ਇਹ ਇਹਨੇ ਉਹਨੂੰ ਸਿੱਧ ਕੀਤਾ ਵੀ ਅਸੀਂ ਕਿਵੇਂ ਖੇਤੀਬਾੜੀ 'ਚੋਂ ਵਧੀਆ ਆਪਦੇ ਪਰਿਵਾਰ ਦਾ ਗੁਜ਼ਾਰਾ ਨਹੀਂ ਅਤੇ ਦੋ ਪੈਸੇ ਵਧੀਆ ਅਸੀਂ ਉਹਨੂੰ ਕਮਾ ਸਕਦੇ ਹਾਂ। ਇਹੋ ਜਿਹੇ ਨੌਜਵਾਨ ਨੇ ਜਿਹੜੇ ਇਹ ਨੌਜਵਾਨ ਯੂਨੀਵਰਸਿਟੀਆਂ ਨੇ, ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਮਾਹਰ ਨੇ, ਉਹਨਾਂ ਨੂੰ ਚਾਹੀਦਾ ਇਹੋ ਜਿਹੇ ਨੌਜਵਾਨਾਂ ਨੂੰ ਅੱਗੇ ਲੈ ਕੇ ਆਵੇ, ਇਹਨਾਂ ਦੇ ਇੰਟਰਵਿਊਜ਼ ਕਰੇ, ਇਹਨਾਂ ਦੇ ਕੈਂਪ ਲਵਾਵੇ, ਤਾਂ ਕਿ ਜਿਹੜੇ ਨਵੀਂ ਪੀੜ੍ਹੀ ਹੈ ਇਹਨਾਂ ਤੋਂ ਸਿੱਖ ਕੇ ਪ੍ਰੇਰਿਤ ਹੋ ਕੇ ਖੇਤੀਬਾੜੀ ਦੇ ਧੰਦੇ ਕੰਨੀ ਅੱਗੇ ਆਈਏ।
ਮੇਰੇ ਇੱਕ ਖੇਤ ਸੂਆ ਪੈਂਦਾ, ਉੱਥੇ ਮੈਂ ਤਕਰੀਬਨ ਤਕਰੀਬਨ ਸੱਤਰ ਪਰਸੈਂਟ ਸੂਏ ਦਾ ਪਾਣੀ ਵਰਤਦਾ ਅਤੇ ਦੂਸਰੇ ਮੇਰੇ ਜਿਹੜੇ ਦੋ ਖੇਤ ਨੇ ਉਹਨਾਂ ਦੇ ਵਿੱਚ ਵੀ ਪਾਈਪਲਾਈਨ ਮੈਂ ਪਵਾ ਰਿਹਾ। ਮੈਂ ਪਵਾ ਰਿਹਾ ਮੀਨਸ ਚਲੋ ਪਾਉਣੀ ਸਰਕਾਰ ਨੇ ਆ, ਅੱਗੇ ਕਿਸੇ ਨੂੰ ਲੱਗਣਾ ਪੈਂਦਾ, ਉਹ ਵੀ ਮੈਂ ਕਰ ਰਿਹਾ। ਆਪਾਂ ਨੂੰ ਜੋ ਬਿਜਲੀ ਆ, ਬਿਜਲੀ ਵੀ ਪਾਣੀ ਤੋਂ ਬਣਦੀ ਆ। ਜੇ ਆਪਾਂ ਚੁੱਲ੍ਹਾ ਬਾਲਾਂਗੇ ਉਹਦੇ ਨਾਲ ਪਲ ਪੋਲਿਊਸ਼ਨ ਹੋਊਗਾ, ਦਰੱਖਤ ਕੱਟੇ ਜਾਣਗੇ ਤਾਂ ਵੀ ਪੋਲਿਊਸ਼ਨ ਹੋਊਗਾ। ਇਸ ਤੋਂ ਚੰਗਾ ਪਸ਼ੂ ਧਨ ਰੱਖਿਆ ਹੋਇਆ ਆਪਾਂ, ਉਹ ਜਿਹੜਾ ਗੋਬਰ ਹੈਗਾ ਉਹਨੂੰ ਆਪਾਂ ਗੋਬਰ ਗੈਸ ਪਲਾਂਟ ਲਾਈਏ ਘਰੇ, ਉਹਦੇ ਨਾਲ ਆਪਣੀ ਪੂਰਤੀ ਹੋਊਗੀ। ਉਸ ਤੋਂ ਬਾਅਦ ਇੱਕ ਹੋਰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੋ ਆਪਣੇ ਕੋਲ ਰੂੜੀ ਆ, ਰੂੜੀ ਨੂੰ ਆਪਾਂ ਕੱਚੀ ਰੂੜੀ ਖੇਤਾਂ ਦੇ ਵਿੱਚ ਨਾ ਪਾਈਏ। ਉਸ ਦੇ ਲਈ ਤੁਸੀਂ ਪੂਸਾ ਤੋਂ ਵੇਸਟ ਡੀਕੰਪੋਜ਼ਰ ਲਓ, ਉਸ ਦੀ ਸਪਰੇਅ ਕਰੋ ਉਹਦੇ ਵਿੱਚ, ਉਸ ਦੇ ਵਿੱਚ ਰੂੜੀ ਦੇ ਵਿੱਚ ਮਿਕਸ ਕਰੋ ਅਤੇ ਉਹ ਬਹੁਤ ਵਧੀਆ ਖਾਦ ਬਣਦੀ ਆ। ਉਹ ਤੁਹਾਨੂੰ ਜਿੱਥੇ ਤੁਸੀਂ ਕਹਿੰਦੇ ਹੋ ਇੱਕ ਏਕੜ ਦੇ ਵਿੱਚ ਪੰਜ ਟਰਾਲੀਆਂ ਘੱਟੋ ਘੱਟ ਪਾਉਣੀਆਂ ਚਾਹੀਦੀਆਂ ਨੇ, ਉਹਦੀਆਂ ਤੁਹਾਨੂੰ ਡੇਢ ਟਰਾਲੀ ਬਹੁਤ ਜ਼ਿਆਦਾ, ਉਹ ਪੰਜ ਟਰਾਲੀਆਂ ਜਿੰਨਾ ਕੰਮ ਕਰਨਾ ਡੇਢ ਟਰਾਲੀ ਨੇ। ਕਿਉਂਕਿ ਜਿਹੜਾ ਤੁਸੀਂ ਸਿੱਧਾ ਪਾਉਂਦੇ ਹੋ ਉਹ ਸਿਰਫ ਇੱਕ ਗੋਹਾ ਹੁੰਦਾ, ਉਹਨੂੰ ਤੁਸੀਂ ਗੋਬਰ ਖਾਦ ਨਹੀਂ ਕਹਿ ਸਕਦੇ, ਉਹ ਇਕੱਲਾ ਗੋਬਰ ਹੁੰਦਾ। ਜੇ ਆਪਾਂ ਬੇ ਬੇ ਵੇਸਟ ਡੀਕੰਪੋਜ਼ਰ ਦੀ ਵਰਤੋਂ ਕਰਾਂਗੇ ਉਹਦੇ ਬਹੁਤ ਫਾਇਦੇ ਨੇ। ਆਪਾਂ ਗੋਬਰ ਤੋਂ ਖਾਦ ਬਣਾ ਲਈ, ਝੋਨੇ ਦੀ ਵੇਸਟੇਜ ਹੋ ਗਈ ਜਾਂ ਕਣਕ ਦੀ ਵੇਸਟੇਜ ਹੋ ਗਈ, ਉਹਨੂੰ ਆਪਾਂ ਜ਼ਮੀਨ ਦੇ ਵਿੱਚ ਮਿਕਸ ਕਰਨਾ ਕਰਾਂਗੇ, ਜ਼ਮੀਨ ਦੀ ਉਪਜਾਊ ਸ਼ਕਤੀ ਵਧੂਗੀ। ਮੈਂ ਕਰਦਾ, ਮੇਰਾ ਯੂਰੀਏ ਦੀ ਖਪਤ ਪਹਿਲਾਂ ਨਾਲੋਂ ਘੱਟ ਗਈ, ਮੇਰੇ ਖੇਤ ਦੇ ਵਿੱਚ ਬਿਮਾਰੀਆਂ ਘੱਟ ਆਉਣ ਲੱਗ ਗਈਆਂ ਪਹਿਲਾਂ ਨਾਲੋਂ। ਆਪਾਂ ਨੂੰ ਜੋ ਹੈਗਾ ਖੇਤੀ ਕਰਦੇ ਹਾਂ, ਸਾਰੇ ਕਰਦੇ ਹਾਂ, ਪਹਿਲਾਂ ਤੋਂ ਚੱਲਦਾ ਆਇਆ ਆਪਣਾ ਕਿੱਤਾ ਗਾ। ਜਿਹੜੀ ਖੇਤੀ ਆ ਨਾ, ਆਪਾਂ ਨੂੰ ਆਈ ਸੀ ਆਰ ਦੇ ਜਾਂ ਪੀ ਏ ਯੂ ਦੇ ਜਾਂ ਐਚ ਏ ਯੂ ਦੇ ਜਾਂ ਆਈ I W B R, ਇਹਨਾਂ ਸਾਰਿਆਂ ਦੀ ਗਾਈਡਲਾਈਨਸ ਦੇ ਵਿੱਚ ਕਰਨੀ ਚਾਹੀਦੀ ਆ।
ਹੁੰਦਾ ਕੀ ਆ, ਆਪਾਂ ਕੋਈ ਵੀ ਦਵਾਈ ਆ, ਆਪਾਂ ਨੂੰ ਡੀਲਰ ਕਹਿ ਕੇ ਜਾਂਦਾ ਦੁਕਾਨ ਵਾਲੇ ਨੂੰ ਕਿ ਇਹਨੂੰ ਤੁਸੀਂ ਵੀਹ ਐਮ ਐਲ ਪਵਾਓ। ਦੁਕਾਨ ਵਾਲਾ ਆਪਾਂ ਨੂੰ ਕਹਿੰਦਾ ਕਿ ਤੀਹ ਐਮ ਐਲ ਪਾਓ। ਆਪਾਂ ਜਾ ਕੇ ਆਪਣੇ ਜੋ ਆਪਣਾ ਖੇਤੀ ਕਾਮਾ ਹੁੰਦਾ ਜਾਂ ਜਿਹਤੋਂ ਆਪਾਂ ਠੇਕੇ 'ਤੇ ਕਰਵਾਉਣੀ ਆ, ਆਪਾਂ ਕਹਿੰਦੇ ਆ ਜੀ ਚਾਲੀ ਐਮ ਐਲ ਪਾਓ। ਜਿਹੜਾ ਖੇਤੀ ਕਾਮਾ ਹੁੰਦਾ ਜੀ, ਉਹ ਪੰਜਾਹ ਐਮ ਐਲ ਪਾ ਦਿੰਦਾ। ਦਵਾਈ ਆਪਾਂ ਕਿੰਨੀ ਪਾਤੀ? ਢਾਈ ਗੁਣਾ ਡੋਜ਼ ਪਾਤੀ। ਉਹਦੇ ਨਾਲ ਢਾਈ ਗੁਣਾ ਡੋਜ਼ ਪਾਉਣ ਨਾਲ ਕੀ ਹੋਊਗਾ? ਆਪਾਂ ਨੂੰ ਫਾਇਦਾ ਕੋਈ ਨਹੀਂ ਹੁੰਦਾ, ਉਹਦੇ ਨਾਲ ਨੁਕਸਾਨ ਹੋਊ। ਦੇਖੋ, ਕੀਟ ਤਾਂ ਮਰਨਗੇ, ਉਹਦੇ ਵਿੱਚ ਆਪਣੇ ਮਿੱਤਰ ਕੀੜੇ ਹੁੰਦੇ ਨੇ, ਉਹ ਵੀ ਮਰਨਗੇ। ਖਾਣਾ ਕੀ ਆ? ਉਹ ਕਣਕ ਝੋਨਾ ਆਪਾਂ ਨੇ ਖਾਣਾ, ਆਪਣੇ ਯਾਰਾਂ ਮਿੱਤਰਾਂ ਨੇ ਖਾਣਾ, ਆਪਣੇ ਪੜੋਸੀਆਂ ਨੇ ਖਾਣਾ, ਆਪਣੇ ਦੇਸ਼ ਵਾਸੀਆਂ ਨੇ ਖਾਣਾ। ਇੱਕ ਮੈਂ ਮਾਹਿਰਾਂ ਦੀ ਸਲਾਹ ਦੇ ਨਾਲ ਨਾ ਆਪਣੀ ਸੀਡ ਕੰਪਨੀ ਬਣਾਈ ਆ ਬੀਜ ਉਤਪਾਦਨ ਦੀ, ਜਿਹਦੇ ਵਿੱਚ ਕੀ ਆ, ਮੈਂ ਬਰੀਡਰ ਸੀਡ ਲੈ ਕੇ ਆਉਣਾ, ਫਾਊਂਡੇਸ਼ਨ ਸੀਡ ਤਿਆਰ ਕਰਕੇ ਕਿਸਾਨਾਂ ਨੂੰ ਵਾਜਿਬ ਰੇਟ ਦੇ ਉੱਪਰ ਦਿੰਦਾ, ਜਾਂ ਫਿਰ ਫਾਊਂਡੇਸ਼ਨ ਸੀਡ ਤਿਆਰ ਹੋ ਗਿਆ, ਉਸ ਤੋਂ ਸਰਟੀਫਾਈਡ ਸੀਡ ਤਿਆਰ ਕਰਕੇ ਕਿਸਾਨਾਂ ਨੂੰ ਦਿੰਦਾ। ਉਹ ਜਿਹੜਾ ਬਹੁਤ ਵਾਜਿਬ ਰੇਟਾਂ ਦੇ ਉੱਪਰ ਦਿੰਦਾ ਅਤੇ ਮੈਨੂੰ ਮੇਰੇ ਮਨ ਨੂੰ ਖੁਸ਼ੀ ਵੀ ਹੁੰਦੀ ਆ, ਮੈਂ ਕਿਸਾਨ ਭਰਾਵਾਂ ਨੂੰ ਸਹੀ ਸੀਡ ਦਿੰਦਾ। ਉਹਦੇ ਵਿੱਚ ਕੀ ਆ, ਕਿਸੇ ਕਿਸਾਨ ਭਰਾ ਨੇ ਅਗਰ ਸੀਡ ਹੀ ਗਲਤ ਬੀਜ ਲਿਆ ਤਾਂ ਉਹਦੀ ਕੋਈ ਪੂਰਤੀ ਨਹੀਂ। ਦੇਖੋ, ਜੇ ਤੁਹਾਡਾ ਸੀਡ ਸਹੀ ਆ, ਬੀਜ ਤੁਹਾਡੇ ਕੋਲ ਸਹੀ ਆ, ਤਾਂ ਤੁਹਾਡੀ ਪੰਜਾਹ ਪਰਸੈਂਟ ਖੇਤੀ ਸਕਸੈਸਫੁੱਲ ਆ। ਸਪ ਸਪਰੇਅ ਗਲਤ ਆ ਗਈ, ਤੁਸੀਂ ਦੂਸਰੀ ਕਰ ਲਓਗੇ। ਜੇ ਤੁਹਾਡੇ ਕੋਲ ਬੀਜ ਹੀ ਗਲਤ ਆ, ਉਹਦਾ ਕੋਈ ਸੋਲਿਊਸ਼ਨ ਨਹੀਂ ਹੈਗਾ। ਮੈਂ ਬੀਜ ਉਤਪਾਦਨ ਦਾ ਕੰਮ ਕਰਦਾ। ਹੁਣ ਮੇਰਾ ਕੀ ਸੋਚਣੀ ਆ, ਮੈਂ ਆਪਣੇ ਸ਼ਹਿਰ ਭਵਾਨੀਗੜ੍ਹ ਦੇ ਵਿੱਚ ਮੇਰੇ ਪਰਿਵਾਰ ਦੇ ਲੋਕ ਨੇ, ਮੇਰੇ ਯਾਰ ਦੋਸਤ ਮਿੱਤਰ ਨੇ, ਇੱਕ ਐਫ ਪੀ ਓ ਬਣਾਉਣੀ ਆ ਅਸੀਂ। ਉਹਦੇ ਵਿੱਚ ਮੈਂ ਬੀਜ ਉਤਪਾਦਨ ਦਾ ਕੰਮ ਕਰਨਾ। ਜਿੱਦਾਂ ਆਪਣੇ ਪਿੰਡਾਂ ਦੇ ਵਿੱਚ ਸੁਸਾਇਟੀ ਬਣਾ ਕੇ ਆਪਾਂ ਸੌ ਪਰਸੈਂਟ ਪਿਓਰ ਕੰਮ ਕਰ ਦਿਆਂਗੇ, ਉਸੇ ਤਰ੍ਹਾਂ ਮੈਨੂੰ ਇਹ ਆ ਕਿ ਮੈਂ ਐਫ ਪੀ ਓ ਬਣਾਵਾਂ।
ਜ਼ਮੀਨ ਦੀ ਸਿਹਤ ਨੂੰ ਸੁਧਾਰਨ ਲਈ ਆਈ ਸੀ ਏ ਆਰ ਨਵੀਂ ਦਿੱਲੀ ਵੱਲੋਂ ਸਮੇਂ-ਸਮੇਂ ਪੰਜਾਬ ਦੇ ਕਿਸਾਨਾਂ ਨੂੰ ਆਧੁਨਿਕ ਤਕਨੀਕਾਂ ਅਤੇ ਖੇਤੀ ਸਮੱਗਰੀ ਪ੍ਰਦਾਨ ਕੀਤੀ ਜਾਂਦੀ ਹੈ। ਕਿਸਾਨਾਂ ਨੂੰ ਪੂਰੀ ਤਰ੍ਹਾਂ ਸਿਖਲਾਈ ਦੇ ਕੇ ਆਧੁਨਿਕ ਖੇਤੀ ਕਰਨ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ। ਨਵੇਂ ਖੇਤੀ ਸੰਦ, ਲੋੜ ਅਨੁਸਾਰ ਖਾਦਾਂ ਅਤੇ ਕੀਟਨਾਸ਼ਕਾਂ ਦੀ ਉਪਲਬਧਤਾ ਵੀ ਕਿਸਾਨਾਂ ਨੂੰ ਕਰਵਾਈ ਜਾਂਦੀ ਹੈ। ਕਿਸਾਨ ਇਸ ਨਾਲ ਆਪਣੀਆਂ ਫਸਲਾਂ ਨੂੰ ਸੁਰੱਖਿਅਤ ਅਤੇ ਜ਼ਹਿਰ ਮੁਕਤ ਢੰਗ ਨਾਲ ਉਗਾਉਂਦੇ ਹਨ, ਜਿਸ ਨਾਲ ਉਹ ਵਧੇਰੇ ਕਮਾਈ ਕਰਦੇ ਹਨ।
ਮੇਰੇ ਕਿਸਾਨ ਮਿੱਤਰ ਜੋ ਮੇਰੇ ਨਾਲ ਜੁੜੇ ਹੋਏ ਨੇ, ਮੈਂ ਉਹਨਾਂ ਨੂੰ ਵਾਜਿਬ ਰੇਟਾਂ ਦੇ ਉੱਤੇ ਹੰਡਰਡ ਪਰਸੈਂਟ ਪਿਓਰ ਬੀਜ ਜੋ ਪਹਿਲਾਂ ਦਿੰਦਾ, ਇਸ ਤੋਂ ਵੀ ਵਧੀਆ ਕੁਆਲਿਟੀ ਦਾ ਦੇਵਾਂ। ਐਫ ਪੀ ਓ ਬਣਾਵਾਂਗੇ ਤਾਂ ਕਿਸਾਨਾਂ ਦਾ ਭਲਾ ਕਰਾਂਗੇ। ਉਸ ਦੇ ਵਿੱਚ ਕੀ ਆ, ਮੈਂ ਤਾਂ ਇਹ ਕਰਨਾ, ਐਫ ਪੀ ਓ ਬਣਾ ਕੇ ਬੀਜ ਉਤਪਾਦਨ ਮੈਂ ਕਰ ਰਿਹਾ, ਪਹਿਲਾਂ ਵੀ ਕਰ ਰਿਹਾ, ਅੱਗੇ ਵੀ ਕਰਾਂਗਾ। ਜਿੱਦਾਂ ਬੀਜ ਉਤਪਾਦਨ ਦੀ ਮੈਂ ਗੱਲ ਕੀਤੀ ਆ, ਇਸ ਵਾਰ ਝੋਨਾ ਝੋਨਾ ਮੇਰੇ ਕੋਲ ਬਹੁਤ ਥੋੜ੍ਹੀ ਮਾਤਰਾ ਦੇ ਵਿੱਚ ਲੱਗਿਆ ਹੋਇਆ।
ਬੜੇ ਮਾਣ ਨਾਲ ਕਹਿਣਾ ਕਿ ਇਸ ਵਾਰ I R I Pusa ਤੋਂ ਜੋ ਨੈਸ਼ਨਲ ਅਵਾਰਡ ਦਿੰਦੇ ਹੁੰਦੇ ਨੇ ਇਨੋਵੇਟਿਵ ਫਾਰਮਰ, ਨੈਸ਼ਨਲ ਪੱਧਰ 'ਤੇ ਹੁੰਦਾ, ਉਹ ਇਸ ਵਾਰ ਪੂਸਾ ਦੀ ਟੀਮ ਨੇ ਉਹਦੇ ਲਈ ਪੰਜਾਬ ਦੇ ਵਿੱਚੋਂ ਮੈਨੂੰ ਚੁਣਿਆ। ਬਾਕੀ I I W B R Karnal, Indian Institute Wheat and Barley Karnal, ਜਿਨ੍ਹਾਂ ਦੀ ਟੀਮ ਆਪਣੇ ਪੰਜਾਬ ਦੇ ਵਿੱਚ ਆਉਂਦੀ ਆ, ਆਪਾਂ ਨੂੰ ਵਧੀਆ ਵਧੀਆ, ਦੇਖੋ ਸਭ ਤੋਂ ਜ਼ਿਆਦਾ ਵਧੀਆ ਬੀਜ ਕਣਕ ਦੇ ਉਹਨਾਂ ਦੇ ਹੁੰਦੇ ਨੇ, ਉਹ ਆਪਣੇ ਖੇਤਾਂ ਦੇ ਵਿੱਚ ਆਉਂਦੇ ਨੇ। ਆਪਣੇ ਖੇਤਾਂ ਦੇ ਵਿੱਚ, ਮੇਰੇ ਖੇਤ ਦੇ ਵਿੱਚ I I W B R Karnal the team ਚਾਰ ਵਾਰ ਮੇਰੇ ਖੇਤਾਂ ਦਾ ਦੌਰਾ ਕਰ ਚੁੱਕੀ ਆ। ਇਸ ਲਈ ਮੈਂ ਉਹਨਾਂ ਦਾ I I W B R the team ਦਾ ਬਹੁਤ ਧੰਨਵਾਦੀ ਹਾਂ। ਝੋਨੇ ਦੀ ਕਟਿੰਗ ਤੋਂ ਬਾਅਦ ਉਸ ਦੇ ਉੱਪਰ ਜਿਹੜਾ ਵੇਸਟ ਹੁੰਦਾ ਉਹਨੂੰ ਡੰਡੇ ਨਾਲ ਖਿਲਾਰ ਦਿੰਦੇ ਆਗੇ। ਮੈਂ ਖਿਲਾਰਤੀ ਜਾਂ ਮੇਰੇ ਕਾਮੇ ਨੂੰ ਮੈਂ ਦੱਸਤਾ ਕਿ ਉਹਨੂੰ ਖਿਲਾਰਤਾ। ਉਸ ਤੋਂ ਬਾਅਦ ਇੱਕ ਮੈਂ ਸਪਰੇਅ ਕਰਦਾ ਸਰ। ਪਿਛਲੀ ਵਾਰ ਮੈਂ ਪਹਿਲਾਂ ਢੋਲੀ ਨਾਲ ਕਰਦੇ ਸੀ ਦੋ ਸਾਲ ਤੋਂ, ਲਾਸਟ ਈਅਰ ਮੈਂ ਇੱਕ ਵੱਡੀ ਸਾਰੀ ਮਸ਼ੀਨ ਆਉਂਦੀ ਆ ਗਈ ਅਤੇ ਉਹਦੇ ਨਾਲ ਸਪਰੇਅ ਕਰਾਈ ਸੀ। ਅਤੇ ਉਹਦੀ ਸਪਰੇਅ ਕਰਨ ਤੋਂ ਬਾਅਦ ਮੈਂ ਸੁਪਰ ਸੀਡਰ ਨਾਂ ਦੀ ਮਸ਼ੀਨ ਆ, ਉਹਦੇ ਨਾਲ ਮੈਂ ਕਣਕ ਦੀ ਬਿਜਾਈ ਕਰਦਾ। ਜਿਹੜਾ ਮੇਰੀ ਵੇਸਟੇਜ ਆ ਝੋਨੇ ਦੀ, ਉਹ ਜ਼ਮੀਨ ਦੇ ਵਿੱਚ ਮਿਕਸ ਹੋ ਜਾਂਦੀ ਆ, ਉਹ ਉਹਦਾ ਜ਼ਮੀਨ ਨੂੰ ਬਹੁਤ ਜ਼ਿਆਦਾ ਤਾਕਤ ਦਿੰਦੀ ਆ ਗੀ। ਪਹਿਲਾਂ ਪਹਿਲਾਂ ਲੱਗਦਾ ਕਿ ਨਹੀਂ ਕਣਕ ਦਬ ਗਈ, ਬਟ ਐਵੇਂ ਦਾ ਕੁਛ ਨਹੀਂ ਹੈਗਾ। ਆਪਣੀ ਜ਼ਮੀਨ ਨੂੰ ਤਾਕਤ, ਜੋ ਜ਼ਮੀਨ ਨੂੰ ਤਾਕਤ ਹੁਣ ਮਿਲੂਗੀ, ਫਸਲ ਆਪੇ ਨਰੋਈ ਹੁੰਦੀ ਆ ਜੀ। ਝੋਨੇ ਦਾ ਤਾਂ ਆਪਾਂ ਕਟਿੰਗ ਕਰ ਲਈ, ਜਿਹੜਾ ਕਣਕ ਆ, ਕਣਕ ਦੇ ਨਿਕਾਲ ਦੇ ਵਿੱਚ ਡੇਢ ਤੋਂ ਦੋ ਕੁਇੰਟਲ ਦਾ ਫਰਕ ਪੈਂਦਾ ਜੇ ਆਪਾਂ ਵੇਸਟ ਡੀਕੰਪੋਜ਼ਰ ਦੇ ਨਾਲ, ਉਹਦੀ ਸਹਾਇਤਾ ਦੇ ਨਾਲ ਜਿਹੜੀ ਵੇਸਟ ਆ ਝੋਨੇ ਦਾ ਉਹਨੂੰ ਮਿਲਾਈਏ। ਪਰ ਸ਼ਰਤ ਇਹ ਆ, ਉਹਦਾ ਜਿਹੜਾ ਰਿਜ਼ਲਟ ਆ ਤੁਹਾਨੂੰ ਤੀਜੇ ਸਾਲ ਜਾ ਕੇ ਪਤਾ ਚੱਲਦਾ। ਜੇ ਆਪਾਂ ਕਹੀਏ ਕਿ ਅੱਜ ਇਹ ਬੱਚਾ ਜੰਮ ਕੇ ਜਵਾਨ ਹੋ ਜੇ, ਐਵੇਂ ਨਹੀਂ ਹੁੰਦਾ ਹੈਗਾ ਜੀ। ਆਪਾਂ ਨੂੰ ਥੋੜ੍ਹਾ ਸੰਜਮ ਰੱਖਣਾ ਪੈਂਦਾ। ਖਾਦ ਮੇਰੀ ਘੱਟ ਗਈ, ਜਿੱਥੇ ਮੈਂ ਪਹਿਲਾਂ ਸਾਢੇ ਤਿੰਨ ਗੱਟੇ ਪਾਉਂਦਾ ਸੀ ਝੋਨੇ ਦੇ ਵਿੱਚ, ਉੱਥੇ ਮੈਂ ਹੁਣ ਢਾਈ ਗੱਟਿਆਂ 'ਤੇ ਆ ਗਿਆ। ਅਤੇ ਕ ਡੀ ਏ ਪੀ ਕਣਕ ਦੇ ਵਿੱਚ ਅਸੀਂ ਡੇਢ ਗੱਟਾ ਮੰਨ ਕੇ ਚੱਲੋ ਵੀ ਸੱਠ ਪੈਂਹਠ kilo P A you we recommend ਕਰਦਾ, ਮੈਂ ਸਿਰਫ ਪੰਜਾਹ ਕਿਲੋ ਪਾਉਣਾ। ਹੁਣ ਉਤਪਾਦਨ ਦੇ ਵਿੱਚ ਕੋਈ ਫਰਕ ਨਹੀਂ ਪਿਆ ਹੈਗਾ। ਹਾਲਾਂਕਿ ਜਿਹੜੀ ਉਹ ਕੁਆਲਿਟੀ ਆ, ਘੱਟ ਖਾਦ ਪਾਉਣ ਦੇ ਨਾਲ ਜਿਹੜੀ ਕੁਆਲਿਟੀ ਆ ਫਸਲ ਦੀ, ਉਹ ਕੁਆਲਿਟੀ ਬਹੁਤ ਅੱਛੀ ਹੁੰਦੀ ਹੈਗੀ। ਆਈ ਸੀ ਆਰ ਮੁਤਾਬਕ ਇਹ ਆ, ਆਪਾਂ ਨਵੇਂ ਨਵੇਂ ਬੀਜਾਂ ਦਾ ਬੀਜੀਏ, ਉਹਨਾਂ ਦੇ ਵਿੱਚ ਬਿਮਾਰੀ ਘੱਟ ਪੈਂਦੀ ਆ। ਬਾਕੀ ਜਿਹੜੀ ਆਪਾਂ ਜਦੋਂ ਵੇਸਟ ਡੀਕੰਪੋਜ਼ਰ ਵਰਤਾਂਗੇ, ਆਪਾਂ ਨੂੰ ਨਾ ਖਾਦ ਵਗੈਰਾ ਦੀ ਜ਼ਰੂਰਤ ਘੱਟ ਜੂਗੀ। ਔਰਗੈਨਿਕ ਪ੍ਰੋਡਕਟ ਵਰਤਣੇ ਅੱਛੇ ਨੇ, ਪਰ ਜੇ ਆਪਾਂ ਉਹਦੇ ਨਾਲੋਂ ਚੰਗਾ ਆਪਾਂ ਵੇਸਟ ਡੀਕੰਪੋਜ਼ਰ ਦੇ ਨਾਲ ਆਪਾਂ ਝੋਨੇ ਜਾਂ ਕਣਕ ਦੀ ਜਿਹੜਾ ਵੇਸਟ ਆ ਉਹੀ ਜ਼ਮੀਨ ਦੇ ਵਿੱਚ ਮਿਕਸ ਕਰ ਦਈਏ, ਤਾਂ ਮੈਨੂੰ ਲੱਗਦਾ ਆਪਾਂ ਨੂੰ ਖਾਦਾਂ ਦੀ ਜ਼ਰੂਰਤ ਬਹੁਤ ਘੱਟ ਪੈਣੀ ਆ। ਕਿਉਂਕਿ ਜਿਹੜੇ ਆਪਣੇ ਬਜ਼ੁਰਗਾਂ ਦੇ ਬਜ਼ੁਰਗ ਸੀ, ਆਪਣੇ ਦਾਦਾ ਜੀ ਸੀ, ਉਸ ਵੇਲੇ ਕਿੰਨੀਆਂ ਕੁ ਖਾਦਾਂ ਵਰਤੀਆਂ ਜਾਂਦੀਆਂ ਸੀ? ਨਹੀਂ ਵਰਤੀਆਂ ਜਾਂਦੀਆਂ ਸੀ। ਹੁਣ ਆਪਾਂ ਜ਼ਮੀਨ ਦੇ ਵਿੱਚੋਂ ਕੱਢਦੇ ਹਾਂ ਆਪਾਂ ਪੈਂਤੀ ਚਾਲੀ ਕੁਇੰਟਲ ਝੋਨਾ ਅਤੇ ਪੱਚੀ ਤੀਹ ਕੁਇੰਟਲ ਕਣਕ, ਮੰਨ ਕੇ ਚੱਲੋ ਸਰ ਸੱਠ ਤੋਂ ਸੱਤਰ ਕੁਇੰਟਲ ਆਪਾਂ ਇੱਕ ਏਕੜ ਦੇ ਵਿੱਚੋਂ ਲੈ ਲਿਆ।
ਜਿੱਦਾਂ ਮੇਰੀ ਜੇਬ ਆ, ਇਹਦੇ ਵਿੱਚੋਂ ਆਪਾਂ ਹੁਣ ਸੱਠ ਕੁਇੰਟਲ ਕੱਢ ਲਿਆ, ਜੇ ਇਹਦੇ ਵਿੱਚ ਕੁਝ ਵਾਪਸ ਨਹੀਂ ਪਾਵਾਂਗੇ ਤੇ ਆਪਾਂ ਨੂੰ ਕਿੰਨਾ ਟਾਈਮ ਕੁਝ ਦਿੰਦਾ ਰਹੂਗਾ। ਜਿੱਦਾਂ ਮੈਂ ਝੋਨੇ ਦੇ ਵਿੱਚ ਝੋਨੇ ਦਾ ਜਿਹੜਾ ਵੇਸਟੇਜ ਆ, ਉਹਦੇ ਲਈ ਵੇਸਟ ਡੀਕੰਪੋਜ਼ਰ ਮੈਂ ਵਰਤਦਾ, ਤਾਂ ਮੈਨੂੰ ਦੇਖ ਕੇ ਸਾਡੇ ਭਵਾਨੀਗੜ੍ਹ ਦੇ ਚਾਰ ਪੰਜ ਕਿਸਾਨ ਨੇ ਜਿਹੜੇ ਉਹ ਵਰਤ ਰਹੇ ਨੇ ਔਰ ਉਹਨਾਂ ਨੂੰ ਬਹੁਤ ਅੱਛਾ ਰਿਜ਼ਲਟ ਵੀ ਮਿਲ ਰਿਹਾ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਵਰਤੋ, ਤੁਸੀਂ ਮੈਨੂੰ ਦੇਖੋ, ਮੈਂ ਵਰਤ ਰਿਹਾ, ਮੇਰੇ ਖੇਤ ਆਓ, ਮੇਰੇ ਖੇਤ ਵਿਜ਼ਿਟ ਕਰੋ। ਮੈਂ ਸਾਰਾ ਕੁਝ ਆਪ ਕਰਦਾ ਅਤੇ ਮੈਂ ਤਾਂ ਬੀਜ ਦਾ ਉਤਪਾਦਨ ਵੀ ਕਰਦਾ। ਕਿਉਂ ਉਹਦੇ ਵਿੱਚ ਮੈਂ ਜਿੰਨੇ ਜਿਹੜੇ ਕਿਸਾਨਾਂ ਨੂੰ ਕਰਨਾਲ ਜਾਣਾ ਪੈਂਦਾ, ਉਹਨਾਂ ਨੂੰ ਮੈਂ ਇੱਥੇ ਉਹ ਬੀਜਾਂ ਦੀ ਪੂਰਤੀ ਕਰਦਾ ਵਾਜਿਬ ਰੇਟਾਂ ਦੇ ਉੱਪਰ, ਕੁਆਲਿਟੀ ਸੌ ਪਰਸੈਂਟ ਪਿਓਰ। ਧਰਤੀ ਹੇਠਲੇ ਪਾਣੀ ਦੀ ਸੰਭਾਲ ਲਈ ਸਰ ਮੈਂ ਡੀ ਐਸ ਆਰ ਕਰਦਾ, ਮੈਂ ਜ਼ਿਆਦਾ ਤੋਂ ਜ਼ਿਆਦਾ ਸੂਏ ਅਤੇ ਕੱਸੀ ਦਾ ਪਾਣੀ ਵਰਤਦਾ। ਬਾਕੀ ਦਰਖਤ ਨੇ, ਦਰਖਤ ਮੇਰੇ ਖੇਤ ਦੇ ਵਿੱਚ ਤਿੰਨੋਂ ਖੇਤਾਂ ਦੇ ਵਿੱਚ ਤਕਰੀਬਨ ਤਕਰੀਬਨ ਢਾਈ ਤਿੰਨ ਸੌ ਦਰਖਤ ਲੱਗਿਆ ਹੋਇਆ, ਜਿਹਦੇ ਨਾਲ ਕੀ ਆ ਆਪਣਾ ਵਾਤਾਵਰਨ ਸ਼ੁੱਧ ਵੀ ਹੁੰਦਾ ਅਤੇ ਬਾਰਿਸ਼ ਆਉਣ ਦੀ ਸੰਭਾਵਨਾ ਵੀ ਵੱਧਦੀ ਆ।
ਮੈਂ ਬਰਿੰਦਰ ਸਿੰਘ ਗਰੇਵਾਲ, ਪਿੰਡ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ ਹਾਂ। ਗੁਰਿੰਦਰ ਮੇਰਾ ਗੁਆਂਢੀ ਹੈ। ਗੁਰਿੰਦਰ, ਮੈਂ ਪਹਿਲਾਂ ਆਪਦੀ ਖੇਤੀ ਜ਼ਮੀਨ ਠੇਕੇ 'ਤੇ ਦਿੰਦਾ ਸੀ, ਠੇਕਾ ਘੱਟ ਮਿਲਦਾ ਸੀਗਾ ਅਤੇ ਗੁਰਿੰਦਰ ਨੇ ਮੈਨੂੰ ਕਿਹਾ ਵੀ ਬਾਈ ਤੂੰ ਖੇਤੀ ਕਰ। ਮੈਂ ਇਹਨੂੰ ਦੇਖ ਕੇ ਖੇਤੀ ਸ਼ੁਰੂ ਕੀਤੀ ਹੈ। ਇਹ ਬਹੁਤ ਵਧੀਆ ਢੰਗ ਨਾਲ ਖੇਤੀ ਕਰਦਾ, ਕੋਈ ਅੱਗ ਵਗੈਰਾ ਨਹੀਂ ਲਗਾਉਂਦਾ, ਹਰੀ ਖਾਦ ਵੀ ਵਿੱਚ ਜਿੱਦਾਂ ਮੂੰਗੀ ਵਗੈਰਾ ਬੀਜਦਾ। ਇਹਦੀ ਬਹੁਤ ਵਧੀਆ ਸਾਡੇ ਇਲਾਕੇ 'ਚ ਇਹਦਾ ਨਾਂ ਹੈ ਜੀ। ਇਹਨੂੰ ਦੇਖ ਕੇ ਬਹੁਤ ਲੋਕ ਖੇਤੀ ਦਾ ਚੇਂਜ ਕਰਤਾ ਖੇਤੀ ਦਾ ਢੰਗ। ਇਹ ਤਾਂ ਯੂਨੀਵਰਸਿਟੀ ਮੇਲਿਆਂ 'ਤੇ ਕੀ ਕਰੂਗਾ, ਪੁਰਾਣੇ ਸਾਡੇ ਬਜ਼ੁਰਗਾਂ ਇਹ ਖੇਤੀ ਕਰਦੇ ਸੀ, ਪਰ ਨਹੀਂ, ਉਹ ਲੋਕ ਹੁਣ ਇਹ ਸੋਚਣ ਲਈ ਮਜਬੂਰ ਹੋ ਗਏ ਵੀ ਗੁਰਿੰਦਰ ਤੋਂ ਕੁਛ ਸਿੱਖਿਆ ਜਾਵੇ, ਤਾਂ ਕਿ ਸਾਡੇ ਇਲਾਕੇ ਨੂੰ, ਸਾਡੇ ਸ਼ਹਿਰ ਨੂੰ, ਸਾਨੂੰ ਬਹੁਤ ਮਾਣ ਹੈ ਇਸ ਛੋਟੇ ਵੀਰ 'ਤੇ। ਖੇਤੀ ਜੀ ਪਹਿਲਾਂ ਮੈਂ ਠੇਕੇ 'ਤੇ ਦਿੰਦਾ ਸੀ, ਬਿਜ਼ਨਸ ਕਰਦੇ ਸੀ, ਪਰ ਹੁਣ ਇਹ ਗੁਰਿੰਦਰਪਾਲ ਨੂੰ ਦੇਖ ਕੇ ਅਸੀਂ ਖੇਤੀ, ਇਹ ਕਹਿੰਦਾ ਬਾਈ ਜੀ ਤੁਸੀਂ ਕਰੋ ਖੇਤੀ, ਬਹੁਤ ਲਾਹੇਵੰਦ ਧੰਦਾ ਹੈ, ਆਪਾਂ ਨੂੰ ਖੇਤੀ ਕਰਨੀ ਚਾਹੀਦੀ ਹੈ, ਜ਼ਮੀਨ ਨਾਲ ਜੁੜੇ ਰਹਿਣਾ ਚਾਹੀਦਾ ਤਾਂ ਕਿ ਨਵੀਂ ਪੀੜ੍ਹੀ ਨੂੰ ਪਤਾ ਲੱਗੇ ਵੀ ਜ਼ਮੀਨ ਚੀਜ਼ ਕੀ ਹੈ, ਖੇਤੀ ਚੀਜ਼ ਕੀ ਹੈ, ਤਾਂ ਕਿ ਲੋਕ ਬਾਹਰ ਜਾਣ ਦੇ ਬੱਚੇ ਬਾਹਰ ਜਾ ਰਹੇ ਨੇ, ਬਾਹਰ ਵੀ ਕੀ ਦਿਹਾੜੀਆਂ ਹੀ ਕਰਦੇ ਨੇ। ਇੱਥੇ ਆਪਾਂ ਖੁਦ ਸਰਦਾਰ ਹਾਂ, ਆਪਾਂ ਨੌਕਰ ਆਪਣੇ ਖੇਤ 'ਚ ਕੰਮ ਕਰਦੇ ਹਾਂ। ਵੀ ਨਵੀਂ ਤਕਨੀਕ ਨਾਲ ਖੇਤੀ ਕਰੀਏ ਤਾਂ ਐਦੂ ਵੱਡਾ ਲਾਹੇਵੰਦ ਧੰਦਾ ਮੇਰੇ ਹਿਸਾਬ 'ਚ ਕੋਈ ਨਹੀਂ। ਖੇਤੀ ਕਰਨਾ ਬਹੁਤ ਵਧੀਆ ਲਾਹੇਵੰਦ ਧੰਦਾ ਜੀ। ਮੈਂ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਵਿਦੇਸ਼ ਜਾਣ ਦੀ ਬਜਾਏ ਤੁਸੀਂ ਆਪਣੀ ਜ਼ਮੀਨ ਨਾਲ ਵਧੀਆ ਲਾਹੇਵੰਦ ਧੰਦਾ, ਇਹ ਬਹੁਤ ਬਹੁਤ ਵਧੀਆ ਆਮਦਨ ਕਰ ਸਕਦੇ ਹੋ। ਨਵੀਂ ਤਕਨੀਕ ਦੀ ਖੇਤੀ ਕਰੋ ਤਾਂ ਕਿ ਨਾਲੇ ਤਾਂ ਆਪਣਾ ਪੰਜਾਬ ਬਚੂਗਾ, ਨਹੀਂ ਪੰਜਾਬ ਤਾਂ ਬਾਹਰ ਦੇ ਰਾਹ 'ਤੇ ਚੱਲਿਆ ਹੋਇਆ ਹੈ। ਮੈਂ ਇਹੀ ਕਹਿਣਾ ਚਾਹੁੰਦਾ ਅਖੀਰ 'ਚ ਵੀ ਬਸ ਪੰਜਾਬ 'ਚ ਹੀ ਰਹੋ ਅਤੇ ਖੇਤੀ ਨਾਲ ਜੁੜੋ।
ਮਿੱਟੀ ਪਰਖ ਬਹੁਤ ਵਧੀਆ ਚੀਜ਼ ਆ ਆਪਾਂ ਨੂੰ, ਉਹ ਮੈਂ ਕਰਵਾਈ ਆ।
ਮਿੱਟੀ ਪਰਖ ਮੈਂ ਕਰਵਾਈ ਸੀ, ਉਹਦੇ ਵਿੱਚ ਆਪਾਂ ਨੂੰ ਪਤਾ ਲੱਗਦਾ ਕਿ ਆਪਾਂ ਨੂੰ ਕਿੰਨੀ ਖਾਦ ਪਾਉਣੀ ਚਾਹੀਦੀ ਆ। ਜਿਸ ਤਰ੍ਹਾਂ ਮੈਂ ਪਹਿਲਾਂ ਡੀ ਏ ਪੀ ਜ਼ਿਆਦਾ ਪਾਉਂਦਾ ਸੀ, ਮੈਨੂੰ ਪਤਾ ਲੱਗਿਆ, ਮੈਂ ਵੇਸਟ ਡੀਕੰਪੋਜ਼ਰ ਦੀ ਵਰਤੋਂ ਕੀਤੀ ਆ, ਉਹਦੇ ਵਿੱਚ ਮੈਨੂੰ ਪਤਾ ਲੱਗਿਆ ਮੇਰੇ ਖੇਤ ਦੇ ਵਿੱਚ ਡੀ ਏ ਪੀ ਦੀ ਘਾਟ ਬਹੁਤ ਘੱਟ ਆ, ਇਸ ਲਈ ਮੈਂ ਡੀ ਏ ਪੀ ਬਹੁਤ ਘਟਾਤਾ। ਪਹਿਲਾਂ ਮੈਂ ਪਝੱਤਰ ਕਿਲੋ ਡੀ ਏ ਪੀ ਪਾਉਂਦਾ ਸੀ, ਹੁਣ ਮੈਂ ਸਿਰਫ ਪੰਜਾਹ ਕਿਲੋ ਡੀ ਏ ਪੀ ਕਣਕ ਦੇ ਵਿੱਚ ਇੱਕ ਏਕੜ ਦੇ ਵਿੱਚ ਵਰਤਦਾ। ਝੋਨੇ ਦੇ ਵਿੱਚ ਮੈਂ ਕੋਈ ਡੀ ਏ ਪੀ, ਕੋਈ ਸੁਪਰ ਨਹੀਂ ਵਰਤਦਾ। ਬੀਜ ਦੀ ਪਰਖ ਬਹੁਤ ਵਧੀਆ, ਬੀਜ ਦੀ ਪਰਖ ਬਿਨਾਂ ਕੁਛ ਨਹੀਂ ਹੈਗਾ। ਮੈਂ ਕੋਈ ਵੀ ਬੀਜ ਦਿੰਦਾ, ਉਹ ਸਭ ਤੋਂ ਪਹਿਲਾਂ ਮੈਂ ਆਪਦੇ ਖੇਤ ਦੇ ਵਿੱਚ ਜਰਮੀਨੇਸ਼ਨ ਕਰਕੇ ਦੇਖਦਾ। ਅਗਰ ਉਹ ਨੱਬੇ ਪਰਸੈਂਟ ਤੋਂ ਉੱਪਰ ਹੋਵੇ ਤਾਂ ਮੈਂ ਕਿਸਾਨਾਂ ਨੂੰ ਦਿੰਦਾ, ਜੇ ਨੱਬੇ ਪਰਸੈਂਟ ਤੋਂ ਨੀਚੇ ਜਰਮੀਨੇਸ਼ਨ ਆ, ਫਿਰ ਮੈਂ ਕਿਸੇ ਕਿਸਾਨ ਨੂੰ ਕੋਈ ਬੀਜ ਨਹੀਂ ਦਿੰਦਾ ਹੈਗਾ। ਖੇਤੀ ਮਸ਼ੀਨਰੀ ਦੇ ਵਿੱਚ ਮੇਰੇ ਕੋਲ ਟਰੈਕਟਰ ਹੈਗਾ, ਸੁਪਰ ਸੀਡਰ, ਰੋਟਾਵੇਟਰ, ਲਿਫਟ ਵਾਲੀਆਂ ਤਵੀਆਂ ਦੇ ਨਾਲ ਮੈਂ ਜਿੱਦਾਂ ਜੰਤਰ ਬੀਜਿਆ ਹੁੰਦਾ, ਜੰਤਰ ਝੋਨੇ ਤੋਂ ਪਹਿਲਾਂ ਜੰਤਰ ਜ਼ਮੀਨ ਦੇ ਵਿੱਚ ਮਿਕਸ ਕਰਨ ਲਈ ਉਹ ਤਵੀਆਂ ਵਰਤਦਾ। ਉਸ ਤੋਂ ਬਾਅਦ ਮੇਰੇ ਕੋਲ ਸੁਪਰ ਸੀਡਰ ਮਸ਼ੀਨ ਆ, ਸੁਪਰ ਸੀਡਰ ਦੇ ਨਾਲ ਮੈਂ ਝੋਨੇ ਦੀ ਵੇਸਟੇਜ ਦੇ ਉੱਪਰ ਵੇਸਟ ਡੀਕੰਪੋਜ਼ਰ ਦੀ ਸਪਰੇਅ ਕਰਕੇ ਉਹਨੂੰ ਉਹਦੇ ਨਾਲ ਸੁਪਰ ਸੀਡਰ ਨਾਲ ਮਿਕਸ ਕਰਦਾ, ਉਹਦੇ ਵਿੱਚ ਚੰਗੀ ਤਰ੍ਹਾਂ ਮਲਚ ਹੋ ਜਾਂਦੀ ਆ। ਮੰਡੀਕਰਨ ਦੇ ਵਿੱਚ ਦੇਖੋ, ਮੈਂ ਆਪਣੀ ਅੱਧ ਤਕਰੀਬਨ ਤਕਰੀਬਨ ਅੱਧੀ ਫਸਲ ਨਾਲ ਦੀ ਨਾਲ ਮੰਡੀ ਦੇ ਵਿੱਚ ਵੇਚਦਾ ਅਤੇ ਤਕਰੀਬਨ ਪਿੱਛੇ ਮੇਰੀ ਪੱਚੀ ਤੀਹ ਪਰਸੈਂਟ ਜਿਹੜੀ ਫਸਲ ਬਚ ਜਾਂਦੀ ਆ, ਕੁਛ ਘਰ ਦੀ ਪੂਰਤੀ ਲਈ ਹੋ ਜਾਂਦੀ ਆ। ਜਿਹੜੀ ਪੱਚੀ ਤੀਹ ਪਰਸੈਂਟ ਬਚਦੀ ਆ, ਉਹਨੂੰ ਮੈਂ ਜ਼ਿਆਦਾ ਤੋਂ ਜ਼ਿਆਦਾ ਬੀਜ ਦੇ ਵਿੱਚ ਆਪਣੇ ਕਿਸਾਨ ਭਰਾਵਾਂ ਨੂੰ ਦਿੰਦਾ। ਜੋ ਜੋ ਨਵੀਆਂ ਵਰਾਇਟੀਆਂ ਹੁੰਦੀਆਂ ਨੇ, ਜੋ ਜੋ ਬੀਜ ਬਿਮਾਰੀ ਰਹਿਤ ਆਉਂਦੀਆਂ ਨੇ, ਉਹ ਫਸਲਾਂ ਮੈਂ ਆਪਣੇ ਗ੍ਰੇਡ ਕਰਵਾ ਕੇ, ਉਹਦੀ ਜਰਮੀਨੇਸ਼ਨ ਚੈੱਕ ਕਰਵਾ ਕੇ, ਸੀਡ ਸਰਟੀਫਿਕੇਸ਼ਨ ਆਫ ਮੋਹਾਲੀ ਤੋਂ ਚੈੱਕ ਕਰਵਾਉਣਾ। ਉਸ ਤੋਂ ਬਾਅਦ ਮੈਂ ਆਪਣੇ ਕਿਸਾਨ ਭਰਾਵਾਂ ਨੂੰ ਗ੍ਰੇਡ ਕਰਾਉਣ ਤੋਂ ਬਾਅਦ ਕਿਸਾਨ ਭਰਾਵਾਂ ਨੂੰ ਦਿੰਦਾ ਵਾਜਬ ਰੇਟਾਂ ਦੇ ਉੱਪਰ ਜੀ। ਕਿਸਾਨ ਭਰਾਵਾਂ ਨੂੰ ਮੈਂ ਸੰਦੇਸ਼ ਦੇਣਾ ਚਾਹੁੰਦਾ, ਸਭ ਤੋਂ ਪਹਿਲਾਂ ਕੁਦਰਤ ਦੀ ਸੰਭਾਲ ਕਰੋ। ਕੁਦਰਤ ਦੀ ਸੰਭਾਲ ਦੇ ਵਿੱਚ ਕੀ ਆ? ਅੱਗ ਅੱਗ ਨਾ ਲਾਓ ਭਰਾਵੋ। ਜਿਹੜੇ ਆਪਾਂ ਝੋਨੇ 'ਤੇ ਕਣਕ ਦੀ ਵੇਸਟੇਜ ਜ਼ਮੀਨ ਦੇ ਵਿੱਚ ਮਿਲਾਵਾਂਗੇ, ਆਪਾਂ ਜ਼ਮੀਨ ਨੂੰ ਦੇਵਾਂਗੇ ਤਾਂ ਜ਼ਮੀਨ ਆਪਾਂ ਨੂੰ ਬਹੁਤ ਕੁਝ ਦੇਊਗੀ। ਜ਼ਮੀਨ ਇੱਕ ਅਨਮੋਲ ਖਜ਼ਾਨਾ ਪਰਮਾਤਮਾ ਨੇ ਆਪਾਂ ਨੂੰ ਦਿੱਤੀ ਹੋਈ ਆ। ਉਹਦੇ ਵਿੱਚ ਆਪਾਂ ਮੈਂ ਦੇਵਾਂਗੇ ਕੁਛ, ਮਲਚ ਕਰਾਂਗੇ, ਮਿਕਸ ਕਰਾਂਗੇ ਤਾਂ ਜ਼ਮੀਨ ਜਿਹੜੀ ਹੈਗੀ ਉਹਦੀ ਸਿਹਤ ਦੀ ਸੁਧਾਰ ਹੋਊਗੀ। ਉਹਦੇ ਵਿੱਚ ਆਪਾਂ ਨੂੰ ਤਕਰੀਬਨ ਸੱਠ ਤੋਂ ਸੱਤਰ ਕੁਆਂਟਲ ਅਨਾਜ ਆਪਾਂ ਨੂੰ ਇੱਕ ਸਾਲ ਦੇ ਵਿੱਚ ਜ਼ਮੀਨ ਦਿੰਦੀ ਆ ਇੱਕ ਏਕੜ ਦੇ ਵਿੱਚੋਂ। ਉਹਦੇ ਵਿੱਚ ਜ਼ਿਆਦਾ ਨਹੀਂ ਤਾਂ ਆਪਾਂ ਘੱਟੋ ਘੱਟ ਤੀਹ ਚਾਲੀ ਕੁਆਂਟਲ, ਪੰਜਾਹ ਕੁਆਂਟਲ ਜਿੰਨਾ ਮਿਲਾ ਸਕੀਏ ਉਹਦੇ ਵਿੱਚ ਵਾਪਸ ਜ਼ਮੀਨ ਨੂੰ ਦੇਣਾ ਚਾਹੀਦਾ। ਉਹ ਤੁਸੀਂ ਵੇਸਟ ਦੇ ਰੂਪ ਦੇ ਵਿੱਚ ਦਿਓ ਜਾਂ ਫਿਰ ਤੁਸੀਂ ਗੋਬਰ ਦੇ ਰੂਪ ਦੇ ਵਿੱਚ ਦਿਓ। ਬਾਕੀ ਕਿਸਾਨ ਭਰਾਵਾਂ ਨੂੰ ਇਹ ਕਹਿਣਾ ਚਾਹੁੰਦਾ, ਜਿਨ੍ਹਾਂ ਨੇ ਖੇਤੀ ਕਰਦੇ ਨੇ, ਪਸ਼ੂ ਧਨ ਰੱਖਿਆ ਹੋਇਆ, ਇੱਕ ਤਾਂ ਮੇਰੇ ਵੀਰ ਗੋਬਰ ਗੈਸ ਪਲਾਂਟ ਜ਼ਰੂਰ ਲਾਉਣ। ਉਹਦੇ ਤੁਹਾਡੇ ਦੋ ਫਾਇਦੇ ਨੇ। ਇੱਕ ਤਾਂ ਜਿਹੜਾ ਗੋਬਰ ਆ ਉਹਦੇ ਨਾਲ ਤੁਹਾਡੀ ਗੈਸ ਦੀ ਪੂਰਤੀ ਹੋਣੀ ਆ। ਦੂਸਰਾ ਜਿਹੜਾ ਤੁਹਾਡੇ ਕੋਲੇ ਉਹਦੇ ਵਿੱਚੋਂ ਗੋਬਰ ਗੈਸ ਦੇ ਵਿੱਚੋਂ ਵੇਸਟੇਜ ਨਿਕਲੀ ਆ ਜਾਂ ਤੁਸੀਂ ਰੂੜੀ ਲਾਈ ਆ, ਉਹਦੇ ਉੱਪਰ ਤੁਸੀਂ ਵੇਸਟ ਡੀਕੰਪੋਜ਼ਰ ਦੀ ਸਪਰੇਅ ਕਰੋ, ਜਾਂ ਤੁਹਾਨੂੰ ਲਿਕੁਇਡ ਮਿਲਦਾ ਜਾਂ ਪਾਊਡਰ ਫਾਰਮ ਦੇ ਵਿੱਚ ਮਿਲਦਾ, ਕੁਛ ਕਿਸੇ ਵੀ ਤਰ੍ਹਾਂ ਵੇਸਟ ਡੀਕੰਪੋਜ਼ਰ ਤੁਸੀਂ ਪੂਸਾ ਦੇ ਵਿੱਚੋਂ ਫ੍ਰੀ ਦਿੰਦੇ ਨੇ, ਉਹਨੂੰ ਵਰਤੋ। ਜਿਹੜੀ ਤੁਹਾਡੀ ਰੂੜੀ ਆ ਉਹ ਬਹੁਤ ਅੱਛਾ ਖਾਦ ਦਾ ਰੂਪ ਲੈਂਦੀ ਆ। ਉਸ ਤੋਂ ਬਾਅਦ ਦੇਖੋ ਦਰਖਤ ਨੇ, ਦਰਖਤ ਮੈਂ ਕਹੂੰਗਾ ਵੀ ਵੱਧ ਤੋਂ ਵੱਧ ਲਾਓ, ਕਿਉਂਕਿ ਮੇਰੇ ਆਪਦੇ ਖੇਤ ਦੇ ਵਿੱਚ ਤਿੰਨੋਂ ਖੇਤਾਂ ਦੇ ਵਿੱਚ ਢਾਈ ਸੌ ਤੋਂ ਲੈ ਕੇ ਤਿੰਨ ਸੌ ਦੇ ਵਿੱਚ ਦਰਖਤ ਲੱਗੇ ਹੋਏ ਨੇ। ਜੇ ਉਹਦੇ ਨਾਲ ਕੀ ਆ, ਵਾਤਾਵਰਨ ਸ਼ੁੱਧ ਹੁੰਦਾ, ਉਹਦੇ ਵਿੱਚ ਜਿਹੜੇ ਪੁਰਾਣੇ ਪੰਛੀ ਨੇ ਉਹ ਆਪਣੇ ਖੇਤਾਂ ਦੇ ਵਿੱਚ ਆਉਂਦੇ ਨੇ, ਕੀੜੇ ਮਕੌੜਿਆਂ ਦੀਆਂ ਬਿਮਾਰੀਆਂ ਘਟਦੀਆਂ ਨੇ, ਇਹਦੇ ਨਾਲ ਮੀਂਹ ਪੈਣ ਦੀ ਸੰਭਾਵਨਾ ਹੁੰਦੀ ਆ। ਅਤੇ ਜਿਹੜਾ ਨਹਿਰੀ ਅਤੇ ਕੱਸੀ ਪਾਣੀ ਆ, ਉਹ ਹੱਥ ਜੋੜ ਕੇ ਬੇਨਤੀ ਆ ਵੀ ਭਰਾਵੋ, ਸਕੀਮਾਂ ਆਉਂਦੀਆਂ ਰਹਿੰਦੀਆਂ ਨੇ ਟਾਈਮ ਟੂ ਟਾਈਮ, ਆਪਾਂ ਇਕੱਠੇ ਹੋ ਕੇ ਇੱਕ ਆਪਾਂ ਇਕੱਠੇ ਪਰਿਵਾਰ ਬਣਾ ਕੇ ਆਪਾਂ ਪਾਈਪਾਂ ਪਵਾਈਏ। ਜੇ ਪਾਈਪਾਂ ਪਵਾਵਾਂਗੇ ਤਾਂ ਉਹਦੇ ਵਿੱਚ ਆਪਣਾ ਜ਼ਮੀਨੀ ਪਾਣੀ ਘੱਟ ਵਰਤਿਆ ਜਾਊ। ਆਪਾਂ ਨਹਿਰੀ ਪਾਣੀ ਦੀ ਵਰਤੋਂ ਵੱਧ ਤੋਂ ਵੱਧ ਕਰੀਏ ਤਾਂ ਜੋ ਆਪਾਂ ਆਪਣੀਆਂ ਆਉਣ ਵਾਲੀਆਂ ਨਸਲਾਂ ਲਈ ਪਾਣੀ ਛੱਡ ਸਕੀਏ। ਬਾਕੀ ਸਾਰਾ ਕੁਝ ਮੁੱਲ ਮਿਲ ਸਕਦਾ, ਪਾਣੀ ਮੁੱਲ ਨਹੀਂ ਮਿਲ ਸਕਦਾ।
ਆਈ ਸੀ ਏ ਆਰ ਨਵੀਂ ਦਿੱਲੀ ਵੱਲੋਂ ਪੰਜਾਬ ਦੇ ਕਿਸਾਨਾਂ ਨੂੰ ਵਾਤਾਵਰਨ ਦੀ ਸੰਭਾਲ ਲਈ ਪ੍ਰੇਰਿਤ ਕੀਤਾ ਜਾਂਦਾ ਰਹਿੰਦਾ ਹੈ। ਝੋਨੇ ਦੀ ਪਰਾਲੀ ਅਤੇ ਕਣਕ ਦੀ ਨਾੜ ਨੂੰ ਅੱਗ ਲਗਾਉਣ ਦੀ ਬਜਾਏ ਉਸ ਨੂੰ ਜ਼ਮੀਨ ਦੇ ਵਿੱਚ ਹੀ ਜਜ਼ਬ ਕਰਨ ਲਈ ਕਿਸਾਨਾਂ ਨੂੰ ਕੁਝ ਉਤਪਾਦ ਵੀ ਦਿੱਤੇ ਜਾਂਦੇ ਹਨ, ਜਿਨ੍ਹਾਂ ਦੀ ਮਦਦ ਨਾਲ ਫਸਲਾਂ ਦੀ ਰਹਿੰਦ ਖੂੰਹਦ ਜ਼ਮੀਨ ਵਿੱਚ ਮਿਲ ਕੇ ਮਿਆਰੀ ਖਾਦ ਦਾ ਕੰਮ ਕਰਦੀ ਹੈ। ਲੋੜ ਹੈ ਪੰਜਾਬ ਦੇ ਕਿਸਾਨਾਂ ਨੂੰ ਭਾਰਤ ਸਰਕਾਰ ਦੇ ਖੇਤੀ ਅਦਾਰਿਆਂ ਦੀ ਸਲਾਹ ਨਾਲ ਖੇਤੀ ਕਰਨ ਦੀ ਅਤੇ ਵਧੇਰੇ ਮੁਨਾਫਾ ਲੈਣ ਦੀ।